ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ Cord set ਜਿਹੜਾ ਹੈਗਾ ਅੱਜ ਤੁਹਾਨੂੰ ਕੱਟ ਕੇ ਦਿਖਾਉਣੇ ਆ। ਇਹ ਲੰਬਾ ਕਮੀਜ਼ ਦੀ ਤਰ੍ਹਾਂ ਹੈ, ਕਿਉਂਕਿ ਆਪਾਂ ਇਹ ਸ਼ਾਰਟ ਵੀ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ ਜਿਹੜਾ ਪਲਾਜ਼ੋ ਦੇ ਨਾਲ ਬਣਾਈਦਾ। ਤੇ ਇਹ ਸਟ੍ਰੇਟ ਸਲਵਾਰ ਦੇ ਨਾਲ ਹੈ। ਇਹ ਤੁਸੀਂ ਜਿੱਦਾਂ ਆਪਣੀ ਲੰਬਾਈ 40 42 ਹੁੰਦੀ ਹੈ ਤੇ ਉਸ ਤੋਂ ਥੋੜਾ ਘੱਟ ਬਣਾਉਣਾ, ਜਿੱਦਾਂ 35 35 ਬਣਾ ਲਓ, ਤੇ ਜ਼ਿਆਦਾ ਸ਼ਾਰਟ ਵੀ ਨਾ ਹੋਵੇ ਤੇ ਜ਼ਿਆਦਾ ਲੰਬਾ ਵੀ ਨਾ ਹੋਵੇ, ਉਸ ਤਰ੍ਹਾਂ ਸੋਹਣਾ ਲੱਗਦਾ। ਤੇ ਇਹ ਖੁੱਲਾ ਹੁੰਦਾ ਹੈ ਤੇ ਪਲੇਟ ਨਹੀਂ ਪੈਂਦੇ। ਪਾਉਣੇ ਨੇ ਤੇ ਆਪਣੀ ਮਰਜ਼ੀ ਹੈ, ਕੋਈ ਚੱਕਰ ਵੀ ਨਹੀਂ ਹੈਗਾ। ਇਹ ਜਿਵੇਂ ਆਪਾਂ 6, 6.25 ਲੈਣਾ ਤੇ ਇਹਦਾ ਉੱਪਰੋਂ ਮੋਢਾ ਤੁਸੀਂ, ਤੀਰਾ ਜਿਹੜਾ ਇਹ ਤੁਸੀਂ ਖੁੱਲਾ ਰੱਖ ਲੈਣਾ, 7 ਇੰਚ ਰੱਖ ਲੈਣਾ। ਜੇ ਤੁਸੀਂ ਗਲਾ ਜਿਹੜਾ ਉਹ ਛੋਟਾ ਲਾਉਣਾ ਜਾਂ ਫੱਟੀ ਵਾਲਾ ਲਾਉਣਾ ਜਾਂ ਕਾਲਰ ਵਾਲਾ ਲਾਉਣਾ, ਜੇ ਤੁਸੀਂ ਆਮ ਗਲੇ ਵਾਂਗੂ ਲਾਉਣਾ ਵੱਡਾ ਗਲਾ, ਤੇ ਫਿਰ ਤੁਸੀਂ ਜਿੰਨਾ 6.25, 6.5 ਲੈਂਦੇ ਹੋ, ਉਨਾ ਹੀ ਲੈ ਲਓ, ਠੀਕ ਹੈ? ਫਿਰ ਤੁਸੀਂ ਉਨਾ ਹੀ ਲੈ ਲਓ। ਤੇ ਅਗਲੀ ਸਾਈਡ ਤੋਂ ਵੀ ਤੁਸੀਂ ਉਵੇਂ ਨਿਸ਼ਾਨ ਲਾ ਲੈਣਾ ਤੇ ਬੈਕ ਸਾਈਡ ਦਾ ਵੀ ਜਿਹੜਾ ਉਵੇਂ ਨਿਸ਼ਾਨ ਲੱਗ ਜਾਣਾ। ਛਾਤੀ ਜੇ ਤੁਹਾਡੇ 21 ਹੈ, ਜੇ ਤੁਹਾਡੇ 21 ਹੈ, ਜਿੱਦਾਂ 10.5, ਤੇ ਤੁਸੀਂ 1 ਇੰਚ ਵੱਧ ਲੈ ਲੈਣੀ, 1 ਇੰਚ, 1 ਇੰਚ ਇਹ ਵੱਧ ਲੈ ਲੈਣੀ ਹੈ। ਇੱਥੋਂ ਆਹੀ 7, 7.5 ਤੇ ਕਮਰ ਦਾ ਆ ਆਪਣਾ ਜਿਹੜਾ ਕਮਰ, ਜਿੱਦਾਂ ਤੁਹਾਡੇ ਕੋਈ ਜਿੰਨੀ ਕਿਸੇ ਦੀ ਕਮਰ ਹੈ, ਜੇ ਕਿਸੇ ਦੀ 16 ਹੈ ਤੇ 17 ਲੈ ਲਓ, ਜੇ ਕਿਸੇ ਦੀ 17 ਹੈ ਤੇ 18 ਲੈ ਲਓ, ਇਹ ਹਿਸਾਬ ਕਿਤਾਬ ਹੈ। ਤੇ ਆਪਣੀ ਕਮਰ ਹੈਗੀ ਆ 17.5, ਆਪਣੀ 17 ਹੈ ਤੇ ਆਪਾਂ ਲਵਾਂਗੇ 18, ਠੀਕ ਹੈ ਜੀ। ਇਹ ਆਪਾਂ 9.5 ਤੇ ਨਿਸ਼ਾਨ ਲਾ ਲਾਂਗੇ, ਥੋੜੀ ਜਿਹੀ ਵਾਧਾ ਘਾਟਾ ਆਪਾਂ ਕਰ ਲਵਾਂਗੇ। ਤੇ ਬਾਕੀ ਇਹਦਾ ਤੁਸੀਂ ਮਾਰਜਨ ਲੈ ਲੈਣਾ, ਖੁੱਲਾ ਡੁੱਲਾ ਤੁਸੀਂ ਮਾਰਜਨ ਲੈ ਲਓ। ਹਿੱਪ ਤੱਕ ਇਹ ਐਵੇਂ ਹੀ ਨਾ 1 ਇੰਚ, ਜਿਵੇਂ ਤੁਹਾਡੀ 21 ਜਾਂ 22 ਹਿੱਪ ਹੈ ਤਾਂ ਤੁਸੀਂ 1 ਇੰਚ ਵੱਧ ਲੈ ਲੈਣਾ। ਹਿੱਪ ਦਾ ਉੱਥੇ ਜਾ ਕੇ ਨਿਸ਼ਾਨ ਲੱਗੂਗਾ ਤੇ ਹਿੱਪ ਤੋਂ ਫਿਰ ਤੁਸੀਂ ਆਪਦਾ ਮਾਰਜਨ ਲੈ ਕੇ 2 ਇੰਚ ਦਾ ਇਹਨੂੰ ਤਿਰਛਾ ਲੈ ਲੈਣਾ। ਇਹ ਆਮ ਘੇਰੇ ਦੇ ਨਾਲੋਂ, ਜਿਵੇਂ ਤੁਸੀਂ 22 ਇੰਚ ਘੇਰਾ ਰੱਖਣਾ ਤੇ ਜਿਵੇਂ 22 ਇੰਚ ਘੇਰਾ ਰੱਖਣਾ, ਇਹਦਾ ਇਸ ਤਰ੍ਹਾਂ ਨਿਸ਼ਾਨ ਲਾਉਣਾ। ਆ ਦੇਖੋ, 22 ਇੰਚ ਦੇ ਵਿੱਚ ਆਪਾਂ 3 ਇੰਚ ਪਲੱਸ ਕਰ ਲੈਂਦੇ ਹਾਂ, ਤਾਂ ਉਸ ਤੋਂ ਵੀ 3 ਇੰਚ ਪਲੱਸ ਲੈਣਾ ਤੁਸੀਂ। ਤੇ ਇੱਥੋਂ 2 ਇੰਚ ਦੀ ਆਪਾਂ ਗੋਲਾਈ ਦੇ ਦੇਣੀ ਹੈ ਇੱਥੇ ਤੱਕ, ਇੱਥੋਂ ਇਸ ਤਰ੍ਹਾਂ। ਇਹ ਆਪਾਂ ਸਟ੍ਰੇਟ ਸਲਵਾਰ ਦੇ ਨਾਲ ਬਣਾਉਣਾ। 1-1 ਇੰਚ ਆਪਾਂ ਵੱਧ ਲੈ ਲੈਣਾ ਸਾਰਾ, ਠੀਕ ਹੈ ਜੀ। ਇਹਦੀ ਆਪਾਂ ਨਿਸ਼ਾਨ ਲੱਗੇ ਹੋਏ ਨੇ, ਆਪਾਂ ਕਟਾਈ ਕਰਨੀ ਹੈ ਤੇ ਇਹਨੂੰ ਆਪਾਂ ਬਣਾ ਕੇ ਦਿਖਾਵਾਂਗੇ। ਆਪਾਂ ਗਲਾ ਦੂਸਰਾ ਹੀ ਲਾਉਣਾ, ਸ਼ਾਰਟ ਨਹੀਂ ਲਾਉਣਾ, ਕਿਉਂਕਿ ਗਰਮੀ ਦੇ ਕਾਰਨ ਨਹੀਂ ਪਾਇਆ ਜਾਂਦਾ।
ਲਓ ਜੀ, ਪਹਿਲਾਂ ਬੈਕ ਸਾਈਡ ਦੀ ਤੁਸੀਂ ਕਟਾਈ ਕਰ ਲੈਣੀ। ਇੱਥੋਂ ਨੀਚੋਂ ਆਪਾਂ ਸਿੱਧਾ ਰੱਖਣਾ। ਇੱਥੋਂ 1.5 ਤੋਂ 2 ਇੰਚ ਦੀ ਆਪਾਂ ਨੀਚੇ ਪੋਰਾਂ ਤੋਂ ਕਟਾਈ ਦੇ ਦੇਣੀ। ਪਲੇਟ ਪਾਉਣੇ ਨੇ ਨਾ ਪਾਉਣੇ ਨੇ, ਇਹ ਆਪਣੀ ਮਰਜ਼ੀ ਹੈ। ਤੁਸੀਂ ਜੇ ਪਾਉਣੇ ਨੇ ਤਾਂ ਤੁਸੀਂ ਇੱਥੇ ਵੱਡੇ ਪਲੇਟ ਪਾ ਸਕਦੇ ਹੋ, ਵੱਡੇ ਪਲੇਟ ਜਿਹੜੇ ਨੇ ਤੁਸੀਂ ਪਾ ਸਕਦੇ ਹੋ। ਤੇ ਛੋਟੀਆਂ ਪਲੋਈਆਂ ਨਹੀਂ ਪਾਉਣੀਆਂ ਤੇ ਤੁਸੀਂ ਨਾ ਵੀ ਪਾਓ। ਤੇ ਜੇ ਉੱਪਰੋਂ ਤੁਸੀਂ ਪੂਰੀ ਕਮੀਜ਼ ਦੇ ਤਰ੍ਹਾਂ ਫਿਟਿੰਗ ਰੱਖਣੀ ਹੈ ਤੇ ਰੱਖ ਕੇ ਤੁਸੀਂ ਨੀਚੇ ਖੁੱਲਾ ਰੱਖ ਲਓ ਤੇ ਥੋੜਾ ਜਿਹਾ ਇਹ ਸ਼ਾਰਟ ਰੱਖ ਲਓ। ਤੇ ਇਧਰੋਂ ਆਪਾਂ ਦੂਜੇ ਗਲੇ ਦੀ ਵੀ ਕਰ ਲੈਂਦੇ ਹਾਂ। ਆਪਾਂ ਤੁਹਾਨੂੰ ਫੱਟੀ ਵਾਲਾ ਗਲਾ ਜਾਂ ਕਾਲਰ ਵਾਲਾ ਗਲਾ ਵੀ ਬਣਾ ਕੇ ਦਿਖਾਵਾਂਗੇ, ਕਿਉਂਕਿ ਉਹਦੇ ਲਈ ਇਹ ਕਾਟਨ ਜਾਂ ਰਿਓਨ ਦੇ ਕੱਪੜੇ 'ਚ ਬਹੁਤ ਸੋਹਣਾ ਬਣਦਾ ਹੈ। ਕਾਟਨ 'ਚ ਵੀ ਬਣ ਜਾਂਦਾ ਤੇ ਪਰ ਰਿਓਨ ਦਾ ਕੱਪੜਾ ਹੋਵੇ ਨਾ, ਫਿਰ ਬਹੁਤ ਸੋਹਣਾ ਉਹ ਬਣਦਾ ਹੈਗਾ ਪਲਾਜੋ ਦੇ ਨਾਲ। ਆਪਾਂ ਤੁਹਾਨੂੰ ਉਸ ਕੋਰਡ ਸੈੱਟ ਦੀ ਵੀ ਦੇਵਾਂਗੇ। ਇਹ ਆਪਣਾ ਕਮੀਜ਼ ਹੈ ਇਸ ਤਰ੍ਹਾਂ। ਜੇ ਤੁਸੀਂ ਇਹਦੇ ਪਲੋਈਆਂ ਪਾਉਣੀਆਂ ਨੇ ਤੇ ਇੱਕ ਇੱਕ ਪਲੋਈ ਤੁਸੀਂ ਪਾ ਸਕਦੇ ਹੋ। ਇਸ ਤਰੀਕੇ ਦੇ ਨਾਲ ਇਸ ਕਮੀਜ਼ ਦੀ ਕਟਿੰਗ ਹੋ ਜਾਂਦੀ ਹੈ। ਇਹ ਲੌਂਗ ਕਮੀਜ਼ ਹੈ, ਜ਼ਿਆਦਾ ਸ਼ਾਰਟ ਨਹੀਂ ਹੈਗਾ। ਜਿਹੜੇ ਸ਼ਾਰਟ ਹੁੰਦੇ ਪਲਾਜੋ ਦੇ ਨਾਲ, ਜੇ ਤੁਸੀਂ ਕਹੋ ਕਿ ਆਪਾਂ ਉਹਦੀ ਵੀ ਵੀਡੀਓ ਦੇ ਦਾਂਗੇ। ਇਸ ਤਰ੍ਹਾਂ ਦਾ ਹੀ ਲੱਗਦਾ। ਇੱਥੋਂ ਗੋਲਾਈ ਹੁੰਦੀ ਹੈ ਥੋੜੀ ਜੀ ਤੇ ਇਸ ਤਰ੍ਹਾਂ ਇਹਦੀ ਕਟਿੰਗ ਹੁੰਦੀ ਹੈ। ਤੇ ਆਪਾਂ ਸਟਿਚਿੰਗ ਵੀ ਤੁਹਾਨੂੰ ਕਰਕੇ ਪੂਰਾ ਤਿਆਰ ਕਰਕੇ ਦਿਖਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। Thank you ਜੀ।